ਸਤਿ ਸ਼੍ਰੀ ਅਕਾਲ, ਮੈਂ ਰਮਨਦੀਪ Dastak ਤੇ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ ਆਖਦੀ ਹਾਂ। ਸਭ ਤੋਂ ਪਹਿਲਾਂ ਤੁਹਾਡਾ ਸ਼ੁਕਰੀਆ, ਬਹੁਤ ਵਧੀਆ ਹੁੰਗਾਰਾ ਦੇ ਰਹੇ ਹੋ, ਮੇਰੀ ਗੱਲਬਾਤ ਨੂੰ ਸੁਣ ਰਹੇ ਹੋ, ਆਪਣੇ ਵਿਚਾਰ ਰੱਖ ਰਹੇ ਹੋ। ਇਸ ਗੱਲ ਦੀ ਮੈਨੂੰ ਬੜੀ ਤਸੱਲੀ ਹੈ। ਇਹਦੇ ਨਾਲ ਜਿਹੜੀ ਸਿਹਤ ਵਧੀਆ ਹੋਈ ਰਹਿੰਦੀ ਆ, ਮਨ ਖੁਸ਼ ਹੋਇਆ ਰਹਿੰਦਾ। ਤੇ ਅੱਜ ਆਪਾਂ ਜਿਹੜੀ ਗੱਲ ਕਰਨੀ ਹੈਗੀ ਆ, ਉਹ ਆਪਣੀ ਸਿਹਤ ਨੂੰ ਲੈ ਕੇ ਆ। ਇਹ ਗੱਲ ਮੈਂ ਕਿਸੇ ਤੋਂ ਸੁਣੀ ਹੋਈ ਹੈ। ਗੱਲਾਂ ਇਹੀ ਹੁੰਦੀਆਂ ਜਾਂ ਆਪਾਂ ਪੜ੍ਹ ਲੈਂਦੇ ਹਾਂ ਕਿਸੇ ਕਿਤਾਬ 'ਚ ਲਿਖੀ ਹੋਈ ਗੱਲ, ਕਿਸੇ ਮੈਗਜ਼ੀਨ 'ਚ ਲਿਖੀ ਹੋਈ, ਜਾਂ ਆਪਾਂ ਕਿਸੇ ਦੋਸਤ ਮਿੱਤਰ ਕੋਲੋਂ ਸੁਣ ਲੈਂਦੇ ਹਾਂ। ਸੋ ਇਹ ਗੱਲ ਹੈਗੀ ਆ ਵੀ ਜਦੋਂ ਆਪਾਂ ਕੋਈ ਨਵੀਂ ਗੱਡੀ ਲੈਂਦੇ ਹਾਂ, ਕਾਰ ਲੈਂਦੇ ਹਾਂ, ਸਕੂਟਰ ਲੈਂਦੇ ਹਾਂ, ਕੋਈ ਵੀ ਚੀਜ਼ ਲੈਂਦੇ ਹਾਂ, ਤਾਂ ਉਹਦੇ ਨਾ ਉਹ ਆਪਾਂ ਨੂੰ ਦੱਸਦੇ ਨੇ ਕਿ ਇਹਦੀ ਹਰ ਤਿੰਨ ਮਹੀਨੇ ਬਾਅਦ ਸਰਵਿਸ ਕਰਾਉਣੀ ਆ, ਤੇ ਮਤਲਬ ਇਹਨੂੰ ਆ ਕੇ ਏਜੰਸੀ 'ਚ ਲੈ ਕੇ ਆਉਣਾ, ਇਹਦੀ ਸਰਵਿਸ ਕਰਾਉਣੀ ਆ। ਇੱਕ ਦੋ ਸਰਵਿਸਿਜ਼ ਸਾਨੂੰ ਫ੍ਰੀ ਵੀ ਦਿੰਦੇ ਆ ਜਦੋਂ ਤੱਕ ਅਸੀਂ ਨਹੀਂ ਜਾਂਦੇ ਜਾਂ ਕਿਸੇ ਵਜ੍ਹਾ ਕਰਕੇ ਲੇਟ ਹੋ ਜਾਂਦੇ ਹਾਂ। ਵੈਸੇ ਤਾਂ ਅਸੀਂ ਹੁੰਦੇ ਹੀ ਨਹੀਂ, ਗੱਡੀ ਲਈ ਤਾਂ ਆਪਾਂ ਲੇਟ ਨਹੀਂ ਹੁੰਦੇ ਕਿ ਇਹਦੀ ਸਰਵਿਸ ਦਾ ਟਾਈਮ ਆ ਗਿਆ, ਆਪਾਂ ਜਾਣਾ। ਕਈ ਵਾਰ ਜਦੋਂ ਲੇਟ ਕਿਸੇ ਵਜ੍ਹਾ ਕਰਕੇ ਹੋ ਵੀ ਜਾਂਦੇ ਹਾਂ ਤਾਂ ਤਾਂ ਏਜੰਸੀ 'ਚੋਂ ਸਾਨੂੰ ਫੋਨ ਆਉਂਦੇ ਰਹਿੰਦੇ ਆ ਵਾਰ-ਵਾਰ, ਤੇ ਅਸੀਂ ਟਾਈਮ ਟੂ ਟਾਈਮ ਉਹਦਾ ਜਿਹੜਾ ਚੈੱਕਅਪ ਹੈਗਾ ਉਹ ਕਰਾਉਂਦੇ ਰਹਿੰਦੇ ਹਾਂ, ਹੈ ਨਾ। ਤੇ ਇਹਦੇ ਨਾਲ ਹੀ ਜਿਹੜਾ ਸਾਡਾ ਸਰੀਰ ਹੈਗਾ, ਅਣਮੁੱਲਾ ਸਰੀਰ, ਬੇਸ਼ਕੀਮਤੀ ਸਰੀਰ, ਅਸੀਂ ਇਹਦੀ ਕਦੀ ਚੈੱਕਅਪ ਕਰਾਇਆ ਇਹਦਾ? ਇਹਦੇ ਵੱਲੋਂ ਅਸੀਂ ਇੰਨੀ ਘੋਲ ਕਿਉਂ ਕਰਦੇ ਹਾਂ? ਸਾਨੂੰ ਪਤਾ ਵੀ ਹੁੰਦਾ ਕਿ ਕੋਈ ਢਿੱਲ ਮੱਠ ਹੈਗੀ ਹੈ, ਅਸੀਂ ਮਾੜੀ ਮੋਟੀ ਗੱਲ ਨੂੰ ਤਾਂ ਇਗਨੋਰ ਹੀ ਕਰ ਦਿੰਦੇ ਹਾਂ, ਜਦ ਕਿ ਉਸ ਮਾੜੀ ਮੋਟੀ ਗੱਲ ਦੇ ਬਾਅਦ 'ਚ ਰਿਜ਼ਲਟ ਹੈ ਨਾ ਜਿਹੜੇ ਉਹ ਬਹੁਤ ਖਤਰਨਾਕ ਹੁੰਦੇ ਨੇ, ਤੇ ਉਦੋਂ ਸਾਡੇ ਕੋਲ ਵੇਲਾ ਨਹੀਂ ਹੁੰਦਾ, ਵੇਲਾ ਹੱਥੋਂ ਨਿਕਲ ਜਾਂਦਾ। ਸੋ ਸਾਨੂੰ ਸਾਰਿਆਂ ਨੂੰ ਆਪਦੀ ਸਿਹਤ ਦਾ ਧਿਆਨ ਰੱਖਦੇ ਹੋਏ, ਖਾਸ ਕਰਕੇ ਜਿਹੜੇ ਚਾਲੀ ਕੁ ਸਾਲ ਦੇ ਉਮਰ ਦੇ ਹੋ ਗਏ ਨੇ, ਇਸ ਤੋਂ ਬਾਅਦ ਜਿਹੜਾ ਹੈਗਾ ਸਾਨੂੰ ਆਪਦੇ ਸਰੀਰ ਦਾ ਜਿਹੜਾ ਹੈਗਾ ਸਾਰੀ ਉਹਦੇ ਟੈਸਟ ਵਗੈਰਾ ਉਹਦੇ ਕਰਾਉਂਦੇ ਰਹਿਣਾ ਚਾਹੀਦਾ ਹਰ ਛੇ ਮਹੀਨੇ ਬਾਅਦ। ਕਿਉਂਕਿ ਹੋਰ ਜਿਹੜਾ ਅਸੀਂ ਪੈਸਾ ਟੱਕਾ ਖਰਚਦੇ ਹਾਂ ਹੋਰ ਸੁੱਖ ਸਹੂਲਤਾਂ ਲਈ, ਉਹ ਤਾਂ ਹੀ ਵਧੀਆ ਹੁੰਦੀਆਂ ਨੇ ਜੇ ਸਾਡਾ ਸਰੀਰ ਤੰਦਰੁਸਤ ਆ, ਤਾਂ ਹੀ ਅਸੀਂ ਉਹਨਾਂ ਨੂੰ ਮਾਣ ਸਕਦੇ ਹਾਂ, ਤਾਂ ਹੀ ਉਹ ਸਾਨੂੰ ਚੰਗੀਆਂ ਲੱਗਦੀਆਂ। ਵੱਡੇ ਘਰ, ਮਹਿਲ ਮਾੜੀਆਂ, ਵੱਡੀਆਂ ਗੱਡੀਆਂ, ਸਾਡਾ ਹੋਰ ਸਾਰੇ ਸਾਡੇ ਗੈਜਟਸ ਅਸੀਂ ਤਾਂ ਹੀ ਮਾਣ ਸਕਦੇ ਹਾਂ ਨਾ ਜੇ ਸਾਡੇ ਕੋਲ ਸਰੀਰ ਆ। ਤੁਸੀਂ ਸੋਚ ਕੇ ਦੇਖੋ, ਇੱਕ ਦਿਨ ਬੁਖਾਰ ਚੜ੍ਹਿਆ ਹੋਵੇ ਤਾਂ ਆਪਣਾ ਅੱਖਾਂ ਪੱਟਣ ਨੂੰ ਜੀਅ ਨਹੀਂ ਕਰਦਾ, ਕੋਈ ਵੀ ਚੀਜ਼ ਖਾਣ ਨੂੰ ਜੀਅ ਨਹੀਂ ਕਰਦਾ, ਮਨ ਇੰਨਾ ਖਰਾਬ ਹੁੰਦਾ, ਨਾ ਕਿਸੇ ਕੋਲ ਬੈਠਣ ਨੂੰ ਜੀਅ ਕਰਦਾ। ਇੰਨਾ ਜਿਹੜਾ ਸਾਡਾ ਸਰੀਰ ਹੈਗਾ ਜ਼ਰੂਰੀ ਹੈ ਸਾਡੇ ਲਈ। ਫਿਰ ਅਸੀਂ ਉਹਦੇ ਲਈ ਇੰਨੀ ਘੋਲ ਕਿਉਂ ਕਰਦੇ ਹਾਂ? ਅਸੀਂ ਉਹਦੇ ਲਈ ਜਿਹੜੇ ਜ਼ਰੂਰੀ ਕੰਮ ਉਹ ਪਿੱਛੇ ਕਿਉਂ ਪਾਈ ਜਾਂਦੇ ਹਾਂ? ਜੇ ਹਾਰਟ ਨਾਲ ਕੋਈ ਬਿਮਾਰੀ ਆਪਾਂ ਨੂੰ ਹੈਗੀ ਹੈ ਜਾਂ ਹਾਰਟ ਦੀ ਕੋਈ ਪ੍ਰੋਬਲਮ ਆਉਂਦੀ ਹੈਗੀ ਹੈ, ਸਾਹ ਚੜ੍ਹਦਾ, ਸਾਹ ਉਖੜਦਾ ਹੈ ਨਾ, ਤੇ ਇਹਦੇ ਲਈ ਸਾਨੂੰ ਲਿਪਿਡ ਪ੍ਰੋਫਾਈਲ ਹੁੰਦੀ ਆ, ਉਹ ਸਾਨੂੰ ਹਰ ਛੇ ਮਹੀਨੇ ਬਾਅਦ ਕਰਾ ਲੈਣੀ ਚਾਹੀਦੀ। ਉਹਦੇ 'ਚ ਦਿਲ ਨਾਲ ਸੰਬੰਧਿਤ ਸਾਰੇ ਟੈਸਟ ਹੁੰਦੇ ਨੇ।
ਕਈ ਵਾਰ ਨਾ ਦਿਲ ਦਾ ਜਿਹੜਾ ਪੰਪ ਹੈਗਾ ਉਹ ਸਲੋ ਕੰਮ ਕਰਦਾ ਅਤੇ ਉਹਦੇ ਨਾਲ ਹੀ ਤਾਂ ਆਕਸੀਜਨ ਸਾਡੇ ਸਰਾ ਸਾਰੇ ਸਰੀਰ 'ਚ ਜਾਣੀ ਹੁੰਦੀ ਆ, ਅਤੇ ਇਹ ਬਹੁਤ ਵੱਡੀ ਸਮੱਸਿਆ ਹੈਗੀ ਆ। ਸਾਨੂੰ ਇਹਦੇ ਜਿਹੜੇ ਸਿੰਪਟਮਸ ਹੈ ਜਾਂ ਕਹਿ ਲਓ ਕਿ ਘੰਟੀਆਂ ਵੱਜਣੀਆਂ ਸ਼ੁਰੂ ਹੋ ਜਾਂਦੀਆਂ ਪਹਿਲਾਂ ਹੀ। ਜਿਹੜਾ ਰੱਬ ਹੈ ਨਾ, ਕੁਦਰਤ ਆ, ਉਹ ਸਾਨੂੰ ਇੱਕ ਵਾਰੀ ਅਵੇਅਰ ਜ਼ਰੂਰ ਕਰਦੀ ਹੈ, ਅਲਾਰਮ ਜ਼ਰੂਰ ਵਜਾਉਂਦੀ ਹੈ ਕਿ ਹੁਣ ਇਹ ਸਹੀ ਟਾਈਮ ਆ, ਤੁਸੀਂ ਆਪਦੇ ਸਿਹਤ ਦਾ ਧਿਆਨ ਦਿਓ, ਸਿਹਤ ਵੱਲ ਮੁੜੋ, ਹੈ ਨਾ। ਪਰ ਅਸੀਂ ਇੰਨੇ ਢੀਠ ਹਾਂ, ਅਸੀਂ ਹੋਰ ਬਹੁਤ ਖਰਚ ਕਰਾਂਗੇ ਪਰ ਅਸੀਂ ਆਪਦੀ ਸਿਹਤ ਦਾ ਧਿਆਨ ਨਹੀਂ ਰੱਖਦੇ। ਸਾਰੀਆਂ ਚੀਜ਼ਾਂ ਤੋਂ ਉੱਤੇ ਸਾਡੀ ਸਿਹਤ ਹੈਗੀ ਹੈ। ਤੁਸੀਂ ਸੋਚ ਕੇ ਦੇਖੋ, ਜਦੋਂ ਡਾਕਟਰ ਇੱਕਦਮ ਐਲਾਨ ਕਰ ਦਿੰਦੇ ਆ ਕਿ ਇਹਦੀ ਤਾਂ ਹੁਣ ਬਾਈਪਾਸ ਸਰਜਰੀ ਹੋਊਗੀ, ਹੁਣ ਸਟੰਟ ਪਊਗਾ ਦਿਲ ਦੇ ਵਿੱਚ, ਜਾਂ ਇਹਦੀਆਂ ਕਿਡਨੀਆਂ ਦੋਨੋਂ ਖਤਮ ਹੋਣ ਦੀ ਕਗਾਰ 'ਤੇ ਹੈ, ਅਤੇ ਜੇ ਕੋਈ ਤੁਹਾਡਾ ਨੇੜੇ ਦਾ ਕੋਈ ਰਿਸ਼ਤੇਦਾਰ ਜਾਂ ਤੁਹਾਡਾ ਪਰਿਵਾਰ ਦਾ ਮੈਂਬਰ ਕੋਈ ਕਿਡਨੀ ਤੁਹਾਨੂੰ ਦੇ ਸਕਦਾ ਤਾਂ ਟਰਾਂਸਪਲਾਂਟ ਕਰਾਓ, ਤਾਂ ਤੁਹਾਡੀ ਜਾਨ ਬਚ ਸਕਦੀ ਹੈ। ਇਸੇ ਤਰ੍ਹਾਂ ਹੋਰ ਬਹੁਤ ਸਾਰੇ ਹੈ ਨਾ ਅੰਗ ਹੈਗੇ ਨੇ, ਅਤੇ ਪਰ ਅਸੀਂ ਉਦੋਂ ਜਦੋਂ ਸ ਅਸੀਂ ਇਹਨਾਂ ਚੀਜ਼ਾਂ ਬਾਰੇ ਜਾਣਦੇ ਹਾਂ ਤਾਂ ਉਦੋਂ ਸਾਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਕਿ ਹੁਣ ਵਕਤ ਥੋੜ੍ਹਾ, ਹੁਣ ਕੀ ਕਰੀਏ। ਔਰ ਇਹਨਾਂ ਦਾ ਜਿਹੜਾ ਖਰਚਾ ਹੈਗਾ, ਇਹ ਜਿਹੜੇ ਆਪਰੇਸ਼ਨ ਆ, ਉਹ ਲੱਖਾਂ 'ਚ ਹੁੰਦੇ ਨੇ, ਹਜ਼ਾਰਾਂ 'ਚ ਨਹੀਂ, ਲੱਖਾਂ 'ਚ ਹੁੰਦੇ ਨੇ। ਔਰ ਉਹ ਹੋਣ ਤੋਂ ਬਾਅਦ ਵੀ ਕੋਈ ਗਰੰਟੀ ਨਹੀਂ ਹੁੰਦੀ ਕਿ ਅਸੀਂ ਠੀਕ ਹੋ ਜਾਵਾਂਗੇ, ਕਿਉਂਕਿ ਡਾਕਟਰ ਪਹਿਲਾਂ ਹੀ ਲਿਖਵਾ ਲੈਂਦੇ ਹੈਗੇ ਆ ਕਿ ਕੁਛ ਵੀ ਪੇ ਆਪਣੇ ਆਪਰੇਸ਼ਨ ਦੇ ਦੌਰਾਨ ਪੇਸ਼ੈਂਟ ਨੂੰ ਕੁਛ ਹੁੰਦਾ ਤਾਂ ਅਸੀਂ ਜ਼ਿੰਮੇਵਾਰ ਨਹੀਂ ਹੈਗੇ ਹਾਂ। ਤਾਂ ਸੋਚ ਕੇ ਦੇਖੋ ਕਿ ਇਹ ਜਿਹੜੀਆਂ ਚੀਜ਼ਾਂ, ਇਹ ਜਿਹੜੇ ਸਰੀਰਕ ਅੰਗ ਸਾਨੂੰ ਕੁਦਰਤ ਨੇ ਸਾਡੇ ਜਨਮ ਵੇਲੇ ਇੱਕ ਇੱਕ ਅੰਗ ਲੱਖਾਂ ਕਰੋੜਾਂ ਦਾ ਸਾਨੂੰ ਦੇ ਕੇ ਭੇਜਿਆ, ਘੱਟੋ ਘੱਟ ਉਹਦੀ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਤਾਂ ਸਾਡੀ ਬਣਦੀ ਹੈ ਨਾ। ਅਸੀਂ ਮਨੁੱਖ ਕਈ ਵਾਰ ਜੇ ਸੋਚ ਕੇ ਵੇਖੀਏ ਤਾਂ ਆਪਾਂ ਕਿੱਧਰ ਨੂੰ ਜਾ ਰਹੇ ਹਾਂ। ਨਾ ਅਸੀਂ ਆਪਦੇ ਰਿਸ਼ਤੇ ਸੰਭਾਲ ਰਹੇ ਹਾਂ, ਨਾ ਅਸੀਂ ਆਪਦੀ ਸਿਹਤ ਸੰਭਾਲ ਰਹੇ ਹਾਂ, ਨਾ ਅਸੀਂ ਆਪਦਾ ਪਰਿਵਾਰ ਦਾ ਜਿਹੜਾ ਪ੍ਰਬੰਧ ਆ ਉਹ ਸੰਭਾਲ ਰਹੇ ਹਾਂ, ਨਾ ਅਸੀਂ ਕਈ ਵਾਰ ਆਪਦਾ ਕਾਰੋਬਾਰ ਸੰਭਾਲਦੇ ਹਾਂ। ਤਾਂ ਫਿਰ ਅਸੀਂ ਕਰ ਕੀ ਰਹੇ ਹਾਂ ਇਸ ਧਰਤੀ 'ਤੇ? ਅਸੀਂ ਕਿਸ ਗੱਲ ਲਈ ਜਿਉਂ ਰਹੇ ਹਾਂ? ਸੋ ਇਹਨਾਂ ਸਾਰੀਆਂ ਗੱਲਾਂ ਪ੍ਰਤੀ ਸੋਚਣਾ, ਹੈ ਨਾ, ਇਹਨਾਂ ਨੂੰ ਵਾਚਣਾ ਸਾਡਾ ਮੁੱਢਲਾ ਫਰਜ਼ ਹੈ। ਦੁਨੀਆ ਦੀਆਂ ਸਾਰੀਆਂ ਸੁੱਖ ਸਹੂਲਤਾਂ ਤਾਂ ਹੀ ਚੰਗੀਆਂ ਲੱਗਦੀਆਂ ਜੇ ਸਾਡੇ ਕੋਲ ਇੱਕ ਤੰਦਰੁਸਤ ਸਿਹਤ ਹੈਗੀ ਆ, ਸਰੀਰ ਹੈਗਾ ਸਾਡਾ। ਕਿਤੇ ਜਾਣ ਨੂੰ ਦਿਲ ਕਰਦਾ, ਕੋਈ ਚੀਜ਼ ਦੇਖਣ ਨੂੰ ਜੀਅ ਕਰਦਾ, ਘੁੰਮਣ ਨੂੰ ਦਿਲ ਕਰਦਾ, ਕੁਛ ਖਾਣ ਨੂੰ ਜੀਅ ਕਰਦਾ, ਤਾਂ ਸਾਰਾ ਕੁਛ ਕਿਵੇਂ ਚੰਗਾ ਲੱਗੂਗਾ ਜੇ ਸਾਡੀ ਸਿਹਤ ਚੰਗੀ ਹੋਊਗੀ। ਜੇ ਸਿਹਤ ਹੀ ਹੈ ਨਹੀਂ ਗੀ ਤਾਂ ਫਿਰ ਸਾਡੇ ਪੱਲੇ ਕੀ ਰਹਿ ਗਿਆ? ਸੋ ਜਿਸ ਸੁਵਿਧਾਵਾਂ ਨੂੰ ਅਸੀਂ ਇਕੱਤਰ ਕਰਨ ਲਈ ਆਪਦਾ ਕੀਮਤੀ ਸਮਾਂ ਗਵਾਉਂਦੇ ਹਾਂ, ਆਪਦੀ ਸਿਹਤ ਨੂੰ ਅੱਖੋਂ ਪਰੋਖੇ ਕਰਦੇ ਹਾਂ, ਉਹਨਾਂ ਦਾ ਸੁੱਖ ਮਾਣਨਾ ਵੀ ਤਾਂ ਅਸੀਂ ਆਪਦੀ ਸਿਹਤ ਨਾਲ ਹੀ ਹੈ ਨਾ। ਜੇ ਸਾਡੇ ਕੋਲ ਇਹ ਅਣਮੁੱਲੀ ਜਿਹੀ ਚੀਜ਼ ਸਾਡੀ ਸਿਹਤ ਸਾਡੇ ਕੋਲ ਸਾਬਤ ਸਬੂਤੀ ਨਹੀਂ ਹੈਗੀ ਤਾਂ ਬਾਕੀ ਸਾਰੀਆਂ ਚੀਜ਼ਾਂ ਤਾਂ ਫਿਰ ਉਹਨਾਂ ਦਾ ਕੋਈ ਅਰਥ ਨਹੀਂ ਹੁੰਦਾ ਸਾਡੀ ਲਾਈਫ ਦੇ ਵਿੱਚ। ਸੋ ਇਹ ਗੱਲ ਜਦੋਂ ਮੈਂ ਪੜ੍ਹ ਰਹੀ ਸੀ ਨਾ, ਤਾਂ ਐਨ ਮੈਨੂੰ ਲੱਗਿਆ ਕਿ ਹਾਂ, ਵਾਕਈ ਅਸੀਂ ਹੋਰ ਬਹੁਤ ਗੱਲਾਂ ਕਰਦੇ ਹਾਂ, ਬਹੁਤ ਸਾਰੇ ਵਿਸ਼ਿਆਂ ਤੇ ਆਪਾਂ ਬੋਲਦੇ ਹਾਂ, ਤੇ ਇਹ ਵੀ ਬਹੁਤ ਖਾਸ ਵਿਸ਼ਾ ਹੈਗਾ, ਇਹਦੇ ਬਾਰੇ ਵੀ ਆਪਾਂ ਸੋਚੀਏ, ਆਪਾਂ ਧਿਆਨ ਦੇਈਏ। ਜਿਵੇਂ ਗੁਰਦਾਸ ਮਾਨ ਦਾ ਇੱਕ ਗੀਤ ਹੈਗਾ ਨਾ ਕਿ ਅੱਖਾਂ ਗਈਆਂ ਜਹਾਨ ਗਿਆ, ਦੰਦ ਗਏ ਤਾਂ ਖਾਣ ਗਿਆ। ਸੋ ਜਦੋਂ ਸਾਡੀ ਸਿਹਤ ਹੀ ਨਹੀਂ ਹੈਗੀ, ਕੱਲਾ ਕੱਲਾ ਅੰਗ ਸਾਡਾ ਖਤਮ ਹੋਣ ਦੇ ਕਿਨਾਰੇ ਆ, ਤਾਂ ਅਸੀਂ ਕੀ ਕਰਨਾ ਇਸ ਜ਼ਿੰਦਗੀ ਤੋਂ? ਅਸੀਂ ਇਸ ਜ਼ਿੰਦਗੀ ਨੂੰ ਤੇ ਰਹਿ ਕੇ ਕੀ ਕਰਨਾ? ਅਸੀਂ ਦੂਜਿਆਂ ਤੇ ਵੀ ਭਾਰੀ ਹੋਵਾਂਗੇ। ਜਦੋਂ ਕੋਈ ਇਨਸਾਨ ਮੰਜੇ ਤੇ ਪਿਆ ਹੁੰਦਾ ਨਾ ਸਾਡੇ ਪਰਿਵਾਰ ਦਾ, ਤਾਂ ਜਿਹੜੇ ਬਾਕੀ ਸਾਰੇ ਹੁੰਦੇ ਨੇ ਤਕਰੀ ਆਪਣਿਆਂ ਚੋਂ ਬਹੁਤੇ, ਉਹਨਾਂ ਨੂੰ ਉਹ ਬੰਦਾ ਬੋਝ ਹੀ ਲੱਗਦਾ, ਖਾਸ ਕਰਕੇ ਬੁਢਾਪੇ ਦੇ ਵਿੱਚ, ਕਿਉਂਕਿ ਉਦੋਂ ਤੱਕ ਕੱਲੀਆਂ ਕੱਲੀਆਂ ਚੀਜ਼ਾਂ ਜਿਹੜੀਆਂ ਉਹ ਖਤਮ ਹੋਣੀਆਂ ਸ਼ੁਰੂ ਹੋ ਜਾਂਦੀਆਂ। ਪਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਵਕਤ ਰਹਿੰਦੇ ਅਸੀਂ ਇਹਨਾਂ ਬਾਰੇ ਧਿਆਨ ਦੇਣਾ ਬਣਦਾ, ਤਾਂ ਕਿ ਜਿਹੜਾ ਸਾਡਾ ਬੁਢਾਪਾ ਹੈਗਾ ਉਹ ਵੀ ਸੌਖਿਆਂ ਲੰਘ ਜੇ ਤੇ ਅਸੀਂ ਕਿਸੇ ਤੇ ਬੋਝ ਨਾ ਬਣੀਏ। ਸੋ ਇਹ ਸੀਗੀ ਅੱਜ ਦੀ ਗੱਲਬਾਤ। ਸੋ ਏਸੀਆਂ ਦੇ ਅੰਦਰ ਬਹੁਤਾ ਚਿਰ ਬੈਠੇ ਰਹਿਣ ਵਾਲੀ ਆ ਜਿਹੜੀ ਆਰਾਮ ਤਲਬੀ ਹੈਗੀ ਉਹ ਤਿਆਗੀਏ, ਆਪਣੀ ਸਿਹਤ ਦਾ ਧਿਆਨ ਰੱਖੀਏ, ਸੈਰ ਕਰੀਏ, ਜ਼ਿਆਦਾ ਪਾਣੀ ਪੀਏ, ਟਾਈਮ ਟੂ ਟਾਈਮ ਡਾਕਟਰਸ ਨੂੰ ਦਿਖਾਈਏ, ਟੈਸਟ ਕਰਾਈਏ ਤੇ ਇਸ ਜ਼ਿੰਦਗੀ ਦਾ ਹਰ ਰੰਗ ਮਾਣੀਏ। ਸੋ ਅੱਜ ਦੀ ਇਹੀ ਗੱਲਬਾਤ ਸੀਗੀ। ਫਿਰ ਜਲਦੀ ਮਿਲਦੇ ਹਾਂ ਕਿਸੇ ਨਵੀਂ ਗੱਲਬਾਤ ਨਾਲ। ਤੁਸੀਂ ਜੁੜੇ ਰਹੋ Dastak ਨਾਲ। ਸਤਿ ਸ਼੍ਰੀ ਅਕਾਲ।